ਕਦੇ ਪਤੰਗੇ ਦਾ ਚਸਕਾ ਵੇਖਣ ਵਾਲਾ ਜਿਹੜਾ ਸਾਡਾ ਟਾਈਮ ਬਰਬਾਦ ਕਰਦਾ ਹੈ। ਆਹ ਸਾਢੇ ਪੰਜ ਇੰਚ ਦੀ ਸਕਰੀਨ ਸਾਰੀ ਦਿਹਾੜੀ ਖਾ ਜਾਂਦੀ ਹੈ ਸਾਡੀ। ਕਦੇ ਨੋਟ ਕਰਿਓ ਆਪਣਾ ਸਕਰੀਨ ਟਾਈਮ ਆਪਣੇ ਫੋਨ ਦੇ ਉੱਤੇ ਸੈਟਿੰਗ ਦੇ ਵਿੱਚ ਜਾ ਕੇ ਕਿੰਨੇ ਘੰਟੇ ਨਿਕਲਦਾ ਹੈ, ਇਹ ਟਾਈਮ ਕਿੱਥੋਂ ਆ ਰਿਹਾ ਹੈ। ਤੇ ਕਦੇ ਹਾਥੀ ਵਾਂਗ ਅਸੀਂ ਕਿਸੇ ਨਾ ਕਿਸੇ ਦੇ ਸ਼ਿਕਾਰ ਹੋ ਜਾਂਦੇ ਹਾਂ ਤੇ ਮੁੜ ਕੇ ਫਿਰ ਸਾਲਾਂ ਦੀ ਕਦੇ ਤਾਂ ਜੇਲ੍ਹ ਹੈ ਤੇ ਕਦੇ ਮੁਕੱਦਮੇ ਹੈ। ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚੋਂ ਜੇ ਨਿਕਲਣਾ, ਇਹ ਦੁੱਖ ਹੈ ਨਾ ਜੀ ਸਾਡੇ ਜੀਵਨ ਦੇ ਅੰਦਰ। ਇਹੋ ਹੀ ਤਾਂ ਦੁੱਖ ਨੇ ਸਾਡੇ ਕਿ ਅਸੀਂ ਬਾਅਦ ਦੇ ਵਿੱਚ ਦੁਖੀ ਹੁੰਦੇ ਆ ਵੀ ਸਾਡੇ ਨਾਲ ਧੱਕਾ ਹੋ ਗਿਆ। ਹੋਰ ਕਾਹਦਾ ਦੁੱਖ ਹੈ? ਜਾਂ ਤਾਂ ਖਾਣ ਦੇ ਚਸਕਿਆਂ ਕਰਕੇ ਪੈਦਾ ਹੋਏ ਦੁੱਖ ਨੇ ਵੀ ਸਰੀਰ ਠੀਕ ਨਹੀਂ, ਜਾਂ ਕੰਨਾਂ ਦੇ ਸੁਣਨ ਵਾਲੇ ਚਸਕਿਆਂ ਕਰਕੇ ਦੁਖੀ ਆਂ ਵੀ ਮਿਹਨਤ ਦੀ ਕਮਾਈ ਵੀ ਬਰਬਾਦ ਹੋ ਗਈ, ਘਰ ਵੀ ਬਰਬਾਦ ਕਰ ਲਿਆ ਕਿਸੇ ਦੀਆਂ ਗੱਲਾਂ 'ਚ ਆ ਕੇ, ਜਾਂ ਵੇਖਣ ਦੇ ਚਸਕੇ ਕਰਕੇ ਦੁਖੀ ਆਂ, ਇੱਕ ਤਾਂ ਅੱਖਾਂ ਤੇ ਐਨਕਾਂ ਲੱਗ ਗਈਆਂ, ਦੂਜਾ ਸਮਾਂ ਨਹੀਂ ਮੈਨੇਜ ਹੋ ਪਾ ਰਿਹਾ, ਲੱਤ ਲੱਗ ਗਈ ਫੋਨ ਦੀ, ਜਾਂ ਕਾਮ ਦੀ ਬਿਰਤੀ ਦੇ ਕਰਕੇ ਦੁਖੀ ਆਂ ਕਿਉਂਕਿ ਮੁਕੱਦਮੇ ਚੱਲ ਰਹੇ ਨੇ, ਘਰ 'ਚ ਕਾਟੋ ਕਲੇਸ਼ ਹੈ ਇਸ ਬਿਰਤੀ ਦੇ ਕਰਕੇ।